ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਪੰਜਾਬ ਦੇ ਵਿੱਚ ਸਿਹਤ ਨਿੱਘਰਦੀ ਜਾ ਰਹੀ ਹੈ, ਉਮਰਾਂ ਛੋਟੀਆਂ ਹੁੰਦੀਆਂ ਜਾ ਰਹੀਆਂ ਨੇ ਅਤੇ ਹਸਪਤਾਲ ਦਿਨੋਂ ਦਿਨ ਆਪਾਂ ਦੇਖਦੇ ਹਾਂ ਕਿ ਮਰੀਜ਼ਾਂ ਨਾਲ ਭਰੇ ਪਏ ਨੇ। ਕਾਰਨ ਦੋ ਤਿੰਨ ਪ੍ਰਮੁੱਖ ਤੌਰ 'ਤੇ ਆਉਂਦੇ ਨੇ ਕਿ ਇੱਕ ਤਾਂ ਆਪਾਂ ਮਿਹਨਤ ਛੱਡ ਗਏ, ਦੂਸਰੇ ਨੰਬਰ ਦੇ ਉੱਪਰ ਆਪਣੀ ਖੁਰਾਕ ਹੈ ਜਿਹੜੀ ਉਹ ਰਸਾਇਣਿਕ ਆਧਾਰਿਤ ਹੋ ਚੁੱਕੀ ਆ, ਵੀ ਉਹਦੇ 'ਚ ਕੁਦਰਤੀ ਜਾਂ ਕੁਦਰਤ ਅਨੁਸਾਰ ਖੇਤੀ ਨਾ ਹੋ ਕੇ ਜਾਂ ਖੇਤੀ ਨਾ ਕਰਕੇ ਉਹ ਇੱਕ ਇਹੋ ਜਿਹਾ ਮਾਡਲ ਆਪਣੇ ਸਾਹਮਣੇ ਆ ਗਿਆ ਜਿਹੜਾ ਕਿ ਬਿਜ਼ਨਸ ਮਾਡਲ ਹੈ ਅਤੇ ਜਿਹੜਾ ਕਿ ਕਿਤੇ ਨਾ ਕਿਤੇ ਕਿਸਾਨਾਂ ਦੇ ਗਲੇ ਦੀ ਹੱਡੀ ਬਣ ਗਿਆ, ਵੀ ਨਾ ਤਾਂ ਆਪਾਂ ਉਹਨੂੰ ਛੱਡ ਸਕਦੇ ਹਾਂ ਅਤੇ ਨਾ ਹੀ ਆਪਾਂ ਉਸ ਨਾਲ ਅੱਗੇ ਵੱਧ ਸਕਦੇ ਹਾਂ, ਕਿਉਂਕਿ ਸਿਹਤ ਹੈ ਜਿਹੜੀ ਉਹ ਕਿਤੋਂ ਵੀ ਆਪਾਂ ਲੈ ਨਹੀਂ ਸਕਦੇ।
ਲੈ ਸਿੱਟ ਤੈਨੂੰ ਮੂੰਗੀ ਲਿਆ ਓ ਮੇਰਾ ਪੁੱਤ। ਆ ਜਾ ਆ ਜਾ।
ਪੈਸਾ ਜਿੰਨਾ ਮਰਜ਼ੀ ਇਕੱਠਾ ਕਰ ਲਈਏ, ਹੋਰ ਚੀਜ਼ਾਂ, ਵਸਤੂਆਂ, ਇਹ ਸਾਰਾ ਕੁਛ ਇਕੱਠਾ ਹੋ ਸਕਦਾ। ਤਾਂ ਇਹਦੇ ਵਿੱਚ ਜਿਵੇਂ ਆਪਾਂ ਸ਼ੁਰੂ ਤੋਂ ਵੀਡੀਓ ਦੇ ਵਿੱਚ ਦੇਖਿਆ, ਪਹਿਲਾਂ ਤਾਂ ਅਸੀਂ ਇਹ ਹੱਥੀਂ ਵੱਢੀ ਆ ਸਾਰੀ ਜਿਹੜੀ ਮੂੰਗੀ ਹੈ। ਤਿੰਨ ਜਣਿਆਂ ਨੇ 2 ਦਿਨਾਂ ਦੇ ਵਿੱਚ ਅਸੀਂ ਇਹ ਹੱਥੀਂ ਵੱਢੀ ਹੈ ਅਤੇ ਉਸ ਤੋਂ ਬਾਅਦ ਫਿਰ ਇਹਨੂੰ ਲੱਦ ਕੇ ਘਰੇ ਲਿਆਂਦਾ ਅਤੇ ਉਪਰੰਤ ਹੁਣ ਅਸੀਂ ਇਹਨੂੰ ਕੱਢਣ ਲੱਗੇ ਹੋਏ ਹਾਂ, ਜਾਣੀ ਕਿ ਇਹ ਰਵਾਇਤੀ ਤਰੀਕਾ ਸਾਡਾ। ਹੁਣ ਅੱਜ ਕੱਲ੍ਹ ਕੀ ਹੋ ਰਿਹਾ ਆਪਾਂ ਨੂੰ ਪਤਾ ਹੀ ਆ ਵੀ ਇੱਕ ਵਾਰ ਸਪਰੇਅ ਕਰ ਦਿਓ ਜੀ, ਰਾਊਂਡ ਅਪ ਵਗੈਰਾ ਜਾਂ ਕੋਈ ਵੀ ਪੈਰਾਕੁਐਟ ਵਗੈਰਾ, ਅਤੇ ਉਸ ਤੋਂ ਬਾਅਦ ਮਸ਼ੀਨ ਤੋਂ ਜਾਂ ਕੰਬਾਈਨ ਤੋਂ ਇਹਨੂੰ ਵਢਾ ਦਿਓ। ਕੰਮ ਬਹੁਤ ਸੌਖਾ ਹੈ, ਥੋੜ੍ਹੇ ਟਾਈਮ ਦੇ ਵਿੱਚ ਹੀ ਕੰਮ ਨਿਬੜ ਜਾਂਦਾ ਅਤੇ ਆਪਾਂ ਮੂੰਗੀ ਨੂੰ ਟਰਾਲੀ 'ਚ ਪਾ ਕੇ ਘਰੇ ਲੈ ਆਉਂਦੇ ਹਾਂ। ਪਰ ਕੀ ਉਹ ਇੱਕ ਚੰਗੀ ਸਿਹਤ ਉਹ ਤਰੀਕਾ ਦੇ ਸਕਦਾ? ਕਿਉਂਕਿ ਉਹਦੇ 'ਚ ਰਸਾਇਣ ਬਹੁਤ ਜ਼ਿਆਦਾ ਹੋਏ ਪਏ ਆ ਅਤੇ ਕੁਛ ਕੁ ਤਾਂ ਇਹੋ ਜਿਹੇ ਸਾਲਟ ਨੇ ਜਿਹੜੇ ਆਪਾਂ ਉੱਪਰ ਰਸਾਇਣ ਨੇ ਜਿਹੜੇ ਆਪਾਂ ਉਹਦੇ 'ਤੇ ਕਰਦੇ ਹਾਂ, ਸਪਰੇਅ ਕਰਦੇ ਹਾਂ, ਅਤੇ ਉਹ ਬੈਨ ਵੀ ਨੇ, ਪਰ ਫਿਰ ਵੀ ਅਸੀਂ ਟੇਢੇ ਤਰੀਕੇ ਨਾਲ ਇੱਧਰੋਂ ਉੱਧਰੋਂ ਲਿਆ ਕੇ ਉਹਦੀ ਸਪਰੇਅ ਕਰਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਕੰਬਾਈਨ ਨਾਲ ਉਹਨੂੰ ਵਢਾ ਦਿੰਦੇ ਹਾਂ ਅਤੇ ਇਹ ਆਪਦੀ ਅਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੀ ਹੈ। ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਇਹ ਆਪਣੇ ਬਜ਼ੁਰਗ ਕਰਦੇ ਆਏ ਨੇ, ਪਹਿਲਾਂ ਇਹਨੂੰ ਵੱਢਿਆ, ਫਿਰ ਇਹਦੀ ਗਹਾਈ ਕੀਤੀ ਹੈ। ਗਹਾਈ ਦੇ ਵਿੱਚ ਪਹਿਲਾਂ ਬਲਦ ਹੁੰਦੇ ਤੇ ਟਰੈਕਟਰ ਇਹਦੇ ਥੋੜ੍ਹਾ ਚਲਾ ਕੇ ਦੇਖਿਆ, ਉਹਦੇ ਨਾਲ ਇਹਦੇ ਦਾਣੇ ਟੁੱਟਦੇ ਤੇ ਆਪਾਂ ਨੇ ਇਸ ਨੂੰ ਕਾਰ ਦੇ ਨਾਲ ਇਹਦੀ ਗਹਾਈ ਕੀਤੀ ਹੈ। ਕਾਰ ਦਾ ਵਜ਼ਨ ਘੱਟ ਹੁੰਦਾ, ਇਹਨੂੰ ਵਿਛਾ ਕੇ ਅਤੇ ਉਸ ਤੋਂ ਉੱਪਰ ਇਹਨੂੰ ਉਹਦੇ ਉੱਤੇ ਕਾਰ ਨਾਲ ਗਹਾਈ ਕੀਤੀ। ਫਿਰ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਡੰਡਿਆਂ ਨਾਲ ਕੱਢ ਰਹੇ ਹਾਂ।
ਇਸ ਤੋਂ ਅਗਲੇ ਪੜਾਅ ਦੇ ਵਿੱਚ ਆਪਾਂ ਇਸ ਸਾਰਾ ਜਿਹੜਾ ਇਹਦਾ ਟੰਗਰ ਹੈ ਜਾਂ ਜਿਹੜੀ ਇਹਦੇ ਰਹਿੰਦ ਖੂੰਹਦ ਹੈ, ਇਹਨੂੰ ਚੱਕ ਕੇ ਖੇਤ 'ਚ ਸਿੱਟ ਕੇ ਆਵਾਂਗੇ, ਜਿਹਦੇ ਨਾਲ ਖੇਤ ਦੀ ਉਪਜਾਊ ਸ਼ਕਤੀ ਵੀ ਵਧੂਗੀ, ਕਿਉਂਕਿ ਇਹਦੇ 'ਚ ਕੋਈ ਰਸਾਇਣ ਨਹੀਂ ਹੈ। ਤੇ ਇਹ ਤੋਂ ਬਾਅਦ ਇਹਨੂੰ ਆਪਾਂ ਅੜਾ ਕੇ ਇਹਦੇ 'ਚੋਂ ਮੂੰਗੀ ਵੱਖ ਕਰ ਲਾਂਗੇ ਤੇ ਜਿਹੜਾ ਫੂਸ ਆ ਉਹ ਅੱਡ ਨਿਕਲ ਜੂਗਾ। ਇਹ ਉਹ ਜਿਹੜੀ ਇਹਦੀ ਪ੍ਰੋਡਿਊਸ ਹੋਊਗੀ, ਇਹਦੀ ਉਪਜ ਹੋਊਗੀ, ਉਹ ਪਿਓਰ ਔਰਗੈਨਿਕ ਹੈ ਤੇ ਇਹ ਸਾਡੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਵਾਧਾ ਕਰੂਗੀ। ਜਦੋਂ ਕਿ ਜਿਹੜੀ ਦੂਜੀ ਆਪਾਂ ਖਾ ਰਹੇ ਹਾਂ, ਜਿਹੜੀ ਸਪਰੇਅ ਵਾਲੀ ਮੂੰਗੀ ਹੈ, ਉਹ ਕਿਤੇ ਨਾ ਕਿਤੇ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਆ। ਤਾਂ ਗੱਲ ਮੁੱਕਦੀ ਆ ਕੇ ਵੀ ਅਸੀਂ ਮਿਹਨਤ ਕਰਨਾ ਬਹੁਤ ਘੱਟ ਗਏ ਜਾਂ ਛੱਡ ਗਏ, ਜਾਂ ਅਸੀਂ ਇਹਨੂੰ ਵੀ ਇੱਕ ਬਿਜ਼ਨਸ ਬਣਾ ਕੇ ਤੇ ਸਿਰਫ ਤੇ ਸਿਰਫ ਕਮਾਈ ਦੇ ਸਰੋਤ ਤੇ ਘੱਟ ਮਿਹਨਤ ਨਾਲ ਕਰਨ ਦੇ ਉੱਪਰ ਆਪਾਂ ਕੇਂਦਰਿਤ ਹੋ ਗਏ। ਮੂੰਗੀ ਦੀ ਵਾਢੀ ਤੋਂ ਲੈ ਕੇ ਇਹਦੇ ਕੱਢਣ ਤੱਕ ਅਭੈਰਾਜ ਮੇਰੇ ਨਾਲ ਹੈ। ਤੇ ਇਹ ਤੋਂ ਇਹ ਵੀ ਹੈ ਵੀ ਮਿਹਨਤ ਆਪ ਵੀ ਕਰਨੀ ਚਾਹੀਦੀ ਹੈ, ਆਪਦੇ ਬੱਚਿਆਂ ਨੂੰ ਵੀ ਆਦਤ ਪਾਈਏ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।